ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਪਿੰਡ ਮਾਨ, ਤਹਿਸੀਲ ਪੱਟੀ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ। 9 ਨਵੰਬਰ 2025 ਤੇ ਸਮਾਂ ਕੋਈ ਸ਼ਾਮ ਦਾ ਹੈ ਜੀ। ਨਰਿੰਦਰ ਭਰਾ ਹੋਣਾ ਕੋਲ ਆਏ ਆ ਤੇ ਤਿੰਨ ਪਸ਼ੂ ਵਿਕਾਊ ਆ ਤੇ ਇਹਨਾਂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਵੀਰ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਠੀਕ?
ਵਧੀਆ ਜੀ ਵਧੀਆ, ਹੋਰ ਠੀਕ ਠਾਕ ਸੀ ਤਾਂ?
ਹਾਂਜੀ, ਵਧੀਆ ਵਧੀਆ। ਤੇ ਕਿੰਨੇ ਪਸ਼ੂ ਲਾਏ ਆ ਜੀ ਅੱਜ?
ਪਸ਼ੂ ਵੀਰ ਜੀ ਤਿੰਨ ਆ।
ਤਿੰਨ ਪਸ਼ੂ ਹਨਾ?
ਹਾਂਜੀ ਹਾਂਜੀ, ਦੋ ਝੋਟੀਆਂ ਵਾ ਤੇ ਇੱਕ ਵੈੜ ਆ।
ਹਾਂਜੀ। ਇੱਕ ਵੈੜ ਆ।
ਹਾਂਜੀ ਹਾਂਜੀ।
ਤੇ ਇਹਦੇ ਤੋਂ ਕਰ ਦਈਏ ਸ਼ੁਰੂ ਵੀਰ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਵੀਰ ਜੀ ਨੀਲੀ ਦੀ ਝੋਟੀ ਆ।
ਨੀਲੀ ਚ ਆ ਗਈ ਹਨਾ?
ਹਾਂਜੀ ਹਾਂਜੀ, ਮਗਰ ਨੀਲੀ ਦੀ ਮਗਰ ਕੱਟੀ ਆ।
ਨੀਲੀ ਦੀ ਕੱਟੀ ਆ ਗਈ।
ਹਾਂਜੀ, ਆਵੇ ਬੱਗੇ ਬੁੱਥੇ ਵਾਲੀ।
ਹਾਂਜੀ।
ਹਾਂਜੀ, ਬਾਕੀ ਝੋਟੀ ਚੰਗੀ ਸਾਫ ਸੁਥਰੀ, ਥਣ ਭਾਂਡਾ ਸੋਹਣਾ ਲੱਗਾ ਵਾ।
ਹਾਂਜੀ।
ਹਾਂਜੀ, ਇਹ ਨਹੀਂ ਵੀ ਹੱਥ 'ਚ ਜਾਂ ਥਣ ਹੀ ਨਹੀਂ ਆਉਂਦੇ ਜਾਂ ਕਿਸ ਤਰ੍ਹਾਂ ਵੀ ਆ।
ਹਾਂਜੀ ਹਾਂਜੀ।
ਬਾਕੀ ਥਣ ਥੁਣ ਸੋਹਣੇ ਲੱਗੇ ਆ। ਤੇ ਇੱਕ ਸਿੰਗ ਦਾ ਥੋੜਾ ਖੋਪ ਲੱਥਾ ਵਾ।
ਹਾਂਜੀ।
ਸਿੰਗ ਦਾ ਥੋੜਾ ਜਿਹਾ ਖੋਪ ਲੱਥਾ ਵਾ।
ਹਾਂਜੀ, ਆਪਾਂ ਵਿਖਾ ਦਿੰਦੇ ਹਨਾ।
ਹਾਂ, ਜਿਹੜਾ ਵੀਰ ਭਰਾ ਦੱਸਿਆ ਹੋਵੇ ਚੰਗਾ ਹੁੰਦਾ, ਮੁੜ ਕੇ ਬੜੀ ਬੁਰੇ ਲੱਗੀਦਾ ਨਾ ਦੱਸੀਏ ਤੇ।
ਬਿਲਕੁਲ ਬਿਲਕੁਲ ਵੀਰ ਜੀ। ਹਾਂ,
ਹਾਂ, ਜਿਹੜੇ ਕੋਈ ਮੰਨ ਲਾ ਚੀਜ਼ ਉਹ ਦੱਸ ਕੇ।
ਹਾਂਜੀ ਹਾਂਜੀ।
ਹਾਂਜੀ, ਤਦ ਕਰਕੇ ਪਹਿਲਾਂ ਦੱਸਿਆ ਚੰਗਾ ਹੁੰਦਾ।
ਬਿਲਕੁਲ ਬਿਲਕੁਲ। ਤੇ ਕਿੰਨਾ ਕੁ ਦੁੱਧ ਦੱਧ ਵੀਰ ਜੀ ਕੀਤਾ ਇਹਨੇ ਬੋਲਾ ਜਾਂ?
ਦੁੱਧ ਵੀਰ ਜੀ ਇਹ ਥੱਲੇ ਮੰਨ ਲਓ ਅਸੀਂ ਤਾਂ ਬੌਲਾ ਹੀ ਆ, ਸਾਰੇ 5-6 ਦਿਨ ਸੂਈ ਨੂੰ ਹੋਏ ਆ।
ਹਾਂਜੀ।
ਤੇ 8 ਲੀਟਰ ਬੌਲਾ 8 ਤੋਂ ਬਾਹਰ ਹੀ ਆ।
ਅੱਠਾਂ ਤੋਂ ਬਾਹਰ ਹਨਾ?
ਹਾਂਜੀ ਹਾਂਜੀ, ਨਹੀਂ ਤੇ 8 ਤੋਂ ਹੀ ਮੰਨ ਕੇ ਚਲੋ ਵੀ 8 ਹੈਗਾ ਵਾ।
8 ਹੈਗਾ ਹਨਾ?
ਹਾਂਜੀ।
ਤੇ ਪਿਛਲੇ ਦਾ?
ਪਿਛਲੇ ਸੂਏ ਵੀਰ ਜੀ ਆਪਦੇ ਪਾਏ ਦਾ ਵਾ। ਹੁਣ ਮੰਨ ਲਾ ਜਿਵੇਂ 8 ਲੀਟਰ ਬੌਲਾ ਹੀ ਆ, ਚਲੋ ਜ਼ਿਆਦਾ ਨਾ ਕਰੂ, ਕੋਈ 12 ਤੇ ਕਰੂਗੀ।
ਹਾਂਜੀ। ਬਿਲਕੁਲ ਬਿਲਕੁਲ, ਐਡੀ ਝੋਟੀ ਨੂੰ ਵੀਰ 12 ਕੀ।
ਮੰਨ ਲਾ ਜੇ ਮੈਲਾ ਮਾਰਨਾ 15 ਜਾ ਕੇ 20 ਦਿਨੀ ਡੰਗਰ ਜਾ ਕੇ ਦੁੱਧ ਤੇ ਆਉਂਦਾ ਵਾ।
ਹਾਂਜੀ ਹਾਂਜੀ।
ਹਾਂਜੀ, ਇਹ ਤੋਂ ਘੱਟ ਕੀ ਹੋਊਗਾ?
ਬਿਲਕੁਲ ਬਿਲਕੁਲ। ਤੇ ਕਰਾਈਏ ਹਾਂ ਚੈੱਕ ਭਰਾ ਨੂੰ ਖੋਲ ਕੇ ਕਰੀ।
ਹਾਂਜੀ। ਕਰਾ ਨੇ ਵੀਰ ਜੀ ਤੋਲ ਕੇ ਚੈੱਕ। ਬਾਕੀ ਮੱਝ ਬਹੁਤ ਠੰਡੀ ਧੀਰੀ ਆ, ਇਹ ਨੀ ਕੋਈ ਲੱਤ ਛੜੀ ਜਾਂ ਕਿਸ ਤਰ੍ਹਾਂ ਵੀ।
ਹਾਂਜੀ।
ਤੇ ਮੈਂ ਨਾ ਜਿਸ ਤਰ੍ਹਾਂ ਮਰਜ਼ੀ ਵੀਰ ਜੀ ਪੋਲੀ ਰੂੰ ਵਰਗੀ ਆ, ਬਾਹਦੀ ਜ਼ਿਆਦਾ ਚਵਾਈ ਲੱਗੀ ਝੋਟੀ ਨੂੰ, ਬਹੁਤ ਹੀ ਠੰਡੀ ਧੀਰੀ ਝੋਟੀ ਆ।
ਭਾਵੇਂ ਜਵਾਕ ਚੋਲੇ ਵੀਰ ਜੀ।
ਫਿਰ ਬੱਗੀ ਮੁੱਛ ਆ, ਬੱਗਾ ਮੂਥਾ ਆ, ਇਹ ਨਹੀਂ ਵੀ ਜਾਂ ਵੀ ਮੂੰਹ ਦੂਜਾ ਵਾ, ਬੱਗੇ ਰੰਗ ਦੀ ਹੈਗੀ ਗਾੜੀਆਂ, ਮੂੰਹ ਤੋਂ ਪੂਰਾ ਬੱਗਾ ਵਾ।
ਹਾਂਜੀ ਹਾਂਜੀ।
ਲਾੜੋ ਵੀਰ ਜੀ।
ਕੋਈ ਭੂਰ ਛੱਟਾ ਵੀਰ ਜੀ ਥਣ ਥੁਣ?
ਵੀਰ ਜੀ ਉਹ ਆਪਦੀ ਅਗਲਾ ਚੋ ਕੇ ਤਸੱਲੀ ਕਰੇ, ਆਪਣੇ ਕੋਲ ਤੇ ਕੋਈ ਐਡੀ ਗੱਲਬਾਤ ਨਹੀਂ।
ਹਾਂਜੀ ਹਾਂਜੀ।
ਹਾਂ, ਬਾਕੀ ਉਹ ਆਪਦੀ, ਹਾਂਜੀ ਹਾਂਜੀ, ਭਾਵੇਂ ਦੋ ਟਾਈਮ ਆਪਦੀ ਚੋਵੇ, ਚਾਰ ਚੋਵੇ, ਇਹ ਚ ਕਾਹਦਾ ਗੁੱਸਾ ਕਿਹੜੀ ਗੱਲ ਦਾ ਵਾ।
ਆਪਦੀ ਤਸੱਲੀ ਕਰਕੇ ਨਾ ਜਿਵੇਂ ਮਰਜ਼ੀ ਦੋ ਟਾਈਮ। ਬਿਲਕੁਲ ਬਿਲਕੁਲ ਜੀ।
ਕਿਉਂ ਵੀਰ ਜੀ ਜਿੰਨੇ ਰਕਮ ਲਾਉਣੀ ਹੈ ਉਹ ਆਪ ਆਪਦੀ ਤਸੱਲੀ ਕਰੇ।
ਹਾਂਜੀ ਹਾਂਜੀ। ਤਸੱਲੀ ਕਰਿਆ ਨਾ ਦੋ ਟਾਈਮ ਤਿੰਨ ਟਾਈਮ ਚੋਗੇ ਜਿਸ ਤਰ੍ਹਾਂ ਵੀ ਆ।
ਹਾਂਜੀ ਹਾਂਜੀ, ਬਸ ਬਸ, ਭਾਵੇਂ ਚਾਰ ਡੰਗ ਚੋਵੇ, ਹਾਂ ਮਗਰ ਕੱਟੀ ਆ।
ਹਾਂਜੀ। ਮਗਰ ਇਹਦੇ ਮਗਰ ਕੱਟੀ ਹਨਾ?
ਹਾਂਜੀ ਹਾਂਜੀ।
ਵੀਰ ਜੀ, ਮੁੱਲ ਮੱਲ ਫਿਰ ਆਪਾਂ ਕੀ ਕਰਦੇ ਆ ਜੀ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਜਿਹੜੀ ਆਪਾਂ ਦੇ ਹੀ ਦੇਣੀ ਆ।
ਹਾਂਜੀ, ਆਪਾਂ ਯੈਸ ਨੋ ਵਾਲਾ ਇੱਕੋ ਹੀ ਕਰਨਾ।
ਹਾਂਜੀ ਹਾਂਜੀ, ਮੁੱਲ ਦੇ ਵੀਰ ਜੀ ਆਪਾਂ ਤਾਂ ਇੱਕ ਦਸ ਕਰਦੇ ਆ।
ਹਾਂਜੀ।
ਬਾਕੀ ਜਿਹੜੀ ਆਪਾਂ ਦੇ ਦੇਣੀ, ਆਪਾਂ ਇੱਕ ਪੰਜ ਦੀ ਝੋਟੀ ਦੇ ਦਾਂਗੇ। ਹਾਂ ਨਾ ਹੀ।
ਇੱਕ ਪੰਜ ਦੀ। ਹਾਂ ਨਾ।
ਹਾਂਜੀ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਅੱਗੇ ਦੇ ਦਈਏ ਬੂਰੀ ਦੀ ਜਾਣਕਾਰੀ।
ਗਾੜੀ ਵੀਰ ਜੀ ਬੂਰੀ ਆਪਣੇ ਕੋਲ ਆ ਗਈ ਆ, ਨੀਲੀ ਦੀ ਝੋਟੀ ਹਾਂ।
ਨੀਲੀ ਚ ਆ ਗਈ ਇਹ ਵੀ ਹਨਾ?
ਹਾਂਜੀ ਹਾਂਜੀ, ਬਾਕੀ ਥਣ ਭਾਂਡਾ ਸੋਹਣਾ ਲੱਗਾ ਇਹਨੂੰ ਵੀ।
ਹਾਂਜੀ।
ਹੋ ਸਕਦਾ ਵੀ ਭਾਵੇਂ 2 ਜਾਂ 4 ਦਿਨ ਲੈ ਜੇ ਸੂਣ ਚ ਜੇ।
ਹਾਂਜੀ।
ਤੇ ਬਸ ਤਿਆਰ ਹੀ ਆ।
ਹਾਂ, ਤਿਆਰ ਹੀ ਹਨਾ?
ਹਾਂਜੀ, ਬਿਲਕੁਲ ਤਿਆਰ ਆ।
ਹਾਂਜੀ।
ਬਾਕੀ ਝੋਟੀ ਚੰਗੀ ਬਣੀ ਆ, ਕਾਲੇ ਤਿਲਾਂ ਵਾਲੀ ਬੂਰੀ ਆ।
ਬੂਰੀ ਇੱਕ ਨੀਲੀ ਚ ਆ ਗਈ ਹਨਾ?
ਹਾਂਜੀ, ਨੀਲੀ ਜਾ ਗਈ, ਪਿੱਠ ਪੁੜੇ ਵਾਲੀ ਪੂਰੀ ਝੋਟੀ ਆ।
ਹਾਂਜੀ ਹਾਂਜੀ।
ਇਹ ਨਹੀਂ ਵੀ ਜਾਂ ਕੋਈ ਛੋਟੀ ਜੀ ਆ।
ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ ਹਾਂਜੀ, ਪੂਰੀ ਝੋਟੀ ਆ। ਤੇ ਮੀਣੀ ਜਾ ਗਈ ਆ, ਕਾਲੇ ਤਿਲਾਂ ਵਾਲੀ ਆ।
ਮੀਨੀ ਚ ਆ ਗਈ ਨਾ ਨਾਲ। ਕਾਲੇ ਤਿਲਾਂ ਵਾਲੀ।
ਹਾਂਜੀ ਹਾਂਜੀ, ਬਹੁਤ ਝੋਟੀ ਠੰਡੀ ਆ।
ਠੀਕ ਹੈ, ਤੇ ਕਿੰਨਵੇਂ ਸੂਏ ਵੀਰ ਜੀ?
ਵੀਰ ਜੀ ਇਹ ਤੀਜਾ ਸੂਆ ਸੂਗੀ ਯਾਰ ਕੀ।
ਤੀਜਾ ਸੂਆ ਹਨਾ?
ਹਾਂਜੀ ਹਾਂਜੀ।
ਤੇ ਰਿਕਾਰਡ ਰਿਕੂਡ ਵੀਰ ਜੀ ਕੀ ਇਹਦਾ ਦੂਜੇ ਸੂ?
ਰਿਕਾਰਡ ਵੀਰ ਜੀ ਅਗਲਾ ਜੋ ਮਰਜ਼ੀ ਆਖੀ ਜਾਵੇ, ਆਪਾਂ ਤਾਂ ਨੇ ਵੀ ਪਾਏ ਦਾ ਹੀ ਹੁੰਦਾ ਦੁੱਧ, ਤੇ ਉਹ ਤਾਂ ਆਂਦੇ ਪੀਲੀ ਰਹੇ 12-13 ਲੀਟਰ ਚੋਂਦੇ ਰਹੇ ਆ।
ਹਾਂਜੀ।
ਵੀ ਆਪਾਂ ਕਿਹੜਾ ਹੱਥੀਂ ਚੋਇਆ ਵਾ।
ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ, ਆਹ ਗੱਲ ਹੋ ਜਾਂਦੀ ਆ। ਉਹ ਬੰਦਾ ਤੇ ਮੰਨ ਲਾ ਤਾਂ ਹੋਵੇ ਤੇ ਆਪ ਦੇ ਹੱਥੀਂ ਚੋਇਆ ਹੋਵੇ ਤੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਤੇ ਮੰਨ ਲਾ ਹੁਣ ਜੇ ਬਣੀ, ਆਪਾਂ ਨੂੰ ਪਤਾ ਹੀ ਆ ਵੀ ਕਿੰਨਾ ਦੁੱਧ ਕੱਢੂ, ਕਿੰਨਾ ਨਾ ਕੱਢੂਗੀ।
ਆ 12 12 12 13 14 ਤਾਂ ਵਧੀਆ ਆਰਾਮ ਨਾਲ।
ਬਸ ਨਾਲੇ ਬਣਤਰ ਦੱਸ ਦਿੰਦੀ ਆ, ਭਾਂਡਾ ਭੁੰਡਾ ਚੰਗਾ ਲੱਗਾ ਵਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਥਣ ਭਾਂਡਾ ਵੀ ਸੋਹਣਾ ਲੱਗਾ ਵੀਰ ਜੀ।
ਹਾਂਜੀ, ਬਾਕੀ ਥਣ ਥੁਣ ਵੀ ਸੋਹਣਾ ਵਾ, ਮੁੱਠੀ ਵਾਲਾ ਥਣ ਆ।
ਹਾਂਜੀ ਹਾਂਜੀ। ਮੁੱਠੀ ਵਾਲਾ, ਹਾਂਜੀ। ਤੇ ਕਰਾਈਏ ਚੈੱਕ ਵੀਰ ਜੀ?
ਤੇ ਕਰਾਨ ਵੀਰ ਜੀ ਇਹ ਵੀ। ਹਾਂ, ਲੈ ਪੁੱਤ। ਜਿਹੜਾ ਹਮੇਸ਼ਾ ਹੀ ਆ ਪੂਰਾ ਡੰਗਰ ਕਾਲੇ ਤਿਲਾਂ ਵਾਲਾ ਹੋਵੇ, ਦੁੱਧ ਵਾਲਾ ਹੀ ਹੁੰਦਾ ਵਾ।
ਹਾਂਜੀ ਹਾਂਜੀ।
ਉਹ ਕਈ ਹੁੰਦੀਆਂ ਵਿੱਚ ਡੰਗਰ ਕਿ ਦੁੱਪੜ ਵਿੱਚ ਹੁੰਦੇ, ਇਹ ਵੀ ਨਹੀਂ ਹੁੰਦੇ।
ਹਾਂਜੀ ਹਾਂਜੀ।
ਬਾਕੀ ਜਿਹੜੇ ਕਾਲੇ ਤਿਲਾਂ ਵਾਲਾ ਦਾ ਇਹ ਵਾਧਾ ਵੀ ਡੰਗਰ ਦੁੱਧ ਵਾਲਾ ਹੋਊਗਾ।
ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ, ਨਾਲੇ ਨੀਲੀ ਚ ਆ ਜਾਂਦੀ ਆ।
ਹਾਂਜੀ ਹਾਂਜੀ, ਨੀਲੀ ਦੀ ਡਿਮਾਂਡ ਵੀ ਤੁਹਾਨੂੰ ਪਤਾ ਜ਼ਿਆਦਾ ਹੀ ਆ।
ਹਾਂਜੀ ਹਾਂਜੀ।
ਤੇ ਮੁੱਲ ਵੀਰ ਜੀ ਫਿਰ ਆਪਾਂ ਕੀ ਕਰਦੇ ਆ?
ਮੁੱਲ ਵੀਰ ਜੀ ਇਹਦਾ ਆਪਾਂ ਇੱਕ ਬਾਰਾਂ ਕਰਦੇ ਆ।
ਇੱਕ 12।
ਹਾਂਜੀ, ਜਿਹੜੀ ਆਪਾਂ ਦੇਣੀ ਆਪਾਂ ਅੱਠ ਦੀ ਦੇ ਦਾਂਗੇ।
ਹਾਂਜੀ। ਇੱਕ ਅੱਠ ਦੇ ਵਿੱਚ ਹਨਾ?
ਹਾਂਜੀ ਹਾਂਜੀ।
ਯੈਸ ਨੋ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਅੱਗੇ ਦੇ ਰਹੀਆਂ।
ਬਾਕੀ ਝੋਟੀ ਸਾਫ ਆ, ਸੁਥਰੀ ਝੋਟੀ ਆ, ਪਿੱਠ ਪੁੜੇ ਦੀ ਝੋਟੀ ਆ, ਇਹ ਨਹੀਂ ਵੀ ਪਿੱਛੋਂ ਕੁੜੀ ਥੱਬੇ ਚ ਆਉਣ ਡਈ ਆ।
ਹਾਂਜੀ। ਬਿਲਕੁਲ ਬਿਲਕੁਲ ਵੀਰ ਜੀ। ਬਿਲਕੁਲ ਬਿਲਕੁਲ ਜੀ।
ਹਾਂਜੀ।
ਤੇ ਵੈੜ ਦੀ ਦੇ ਦਈਏ ਵੀਰ ਜੀ ਜਾਣਕਾਰੀ।
ਵੈੜ ਵੀਰ ਜੀ ਆਪਣੇ ਕੋਲ ਆ ਗਈ ਆ, ਡੱਬੀ ਵੈੜ ਆ, ਠੰਡੀ ਧੀਰੀ ਵੈੜ, ਇਹ ਨਹੀਂ ਵੀ ਲੋਸ਼ਰ ਪੁਣੇ ਵਾਲੀ ਆ, ਕਿਸ ਤਰ੍ਹਾਂ ਵੀ ਆ, ਬਿਲਕੁਲ ਠੰਡੀ ਵੈੜ ਜਿਹਨੂੰ ਆਂਦੇ ਆ।
ਹਾਂਜੀ। ਡੱਬੀ ਵੈੜ। ਹਾਂਜੀ ਹਾਂਜੀ। ਠੰਡੀ ਸੀਲ ਹੈ ਨਾ?
ਹਾਂਜੀ ਹਾਂਜੀ, ਥਣ ਲੱਗਾ ਮੁੱਠੀ ਵਾਲਾ, ਫਾੜੀ ਵਾਲਾ ਚੱਡਾ ਵੀਰ ਜੀ, ਮੁੱਠੀ ਵਾਲਾ ਥਣ ਆ।
ਫਾੜੀ ਵਾਲਾ ਚੱਡਾ ਗਿਆ ਹਨਾ? ਮੁੱਠੀ ਵਾਲਾ ਥਣ ਆ।
ਮਗਰ ਵੀਰ ਜੀ ਵੱਛੀ ਇਹਦੇ।
ਮਗਰ ਇਹਦੇ ਵੱਛੀ ਆ ਗਈ ਹੈ ਨਾ?
ਹਾਂਜੀ ਹਾਂਜੀ, ਇਹਦੇ ਮਗਰ ਵੱਛੀ ਆ।
ਕਿ ਦੂਜੇ ਸੂਏ ਆ ਗਈ ਹੈ ਨਾ ਵੀਰ ਜੀ?
ਹਾਂਜੀ ਵੀਰ ਜੀ, ਦੂਜਾ ਸੂਈ ਯਾਰ ਕੀ।
ਤੇ ਕਿੰਨਾ ਜੋ ਦੁੱਧ ਦੱਧ?
ਵੀਰ ਜੀ, ਇਹਦੇ ਥੱਲੇ ਬੌਲਾ ਹੋਊਗਾ ਕੋਈ 12-13 ਲੀਟਰ।
12-13 ਲੀਟਰ।
ਹਾਂਜੀ ਹਾਂਜੀ।
ਠੀਕ ਹੈ ਜੀ।
ਅਜੇ ਵਧੂਗੀ ਦੁੱਧੋਂ ਕਰ ਹੋਊ ਤਕਰੀਬਨ ਕੋਈ 20 ਕੁ ਲੀਟਰ 18 ਦੇ ਗੇੜ।
ਹਾਂਜੀ ਹਾਂਜੀ।
ਹਾਂਜੀ, ਅਜੇ ਤੇ ਮਾਲਾ ਮੈਲਾ ਵੀ ਨਹੀਂ ਮਾਰਿਆ, ਅਜੇ ਤੇ ਸੂਈ ਨੂੰ ਥੋੜੇ ਦਿਨ ਅਜੇ ਹੋਏ ਆ।
ਬਿਲਕੁਲ ਬਿਲਕੁਲ ਜੀ। ਤੇ ਕਰਾਈ ਹੈ ਚੈੱਕ ਵੀਰ ਜੀ?
ਹਾਂਜੀ, ਕਰਾ ਨੇ ਵੀਰ ਜੀ। ਓਏ ਆਇਆ ਤੇਰੀ ਵੱਛੀ, ਵੱਛੀ ਰੋਣਾ ਜਾਂਦੀ।
ਆਹ ਵੱਛੀ ਆ ਗਈ ਵੀਰ ਜੀ।
ਹਾਂਜੀ ਹਾਂਜੀ, ਆ ਵੀਰ ਜੀ ਵੱਛੀ ਦੀ। ਲੈ ਕਾਹਲੀ ਪੈਂਦੀ ਗੜਾ ਨਿਕਲਣੀ। ਥੋੜੀ ਇਹ ਕਾਹਲਾ ਪੈ ਜਾਂਦਾ ਕੂਕਾ ਵੇਖ ਕੇ।
ਆਹ ਕੁੱਤੇ ਦੇ ਕਰਕੇ ਵੀ ਥੋੜਾ ਜਿਹਾ ਕਾਹਲਾ ਪੈ ਗਿਆ ਹਨਾ।
ਆ ਕੁੱਤੇ ਤੋਂ ਵੀ ਡਰਦੀ ਆ। ਬਾਕੀ ਚਲੋ ਤੋਰ ਮਾਲਾ ਘੋੜੀ ਵਰਗੀ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਥਣ ਭਾਂਡਾ ਵੀ ਸੋਹਣਾ ਲੱਗਾ।
ਬਿਲਕੁਲ ਬਿਲਕੁਲ।
ਫਿਰ ਹੈਗੀ ਠੰਡੀ ਧੀਰੀ, ਇਹ ਨੀ ਵੀ ਲੱਤ ਛੜੀ ਨਾ ਵੀਰ ਜੀ, ਆਪਾਂ ਜੂੜ ਵੀ ਨਹੀਂ ਪਾਇਆ।
ਠੰਡੀ ਸੀਲ ਹੈ ਨਾ। ਬਿਲਕੁਲ ਬਿਲਕੁਲ।
ਨਾ ਨਾ, ਇਸ ਤਰ੍ਹਾਂ ਹੀ ਬਾ ਕਰਮਾਂ ਦੀ ਥੱਲੇ ਭਾਵੇਂ ਬੈਠਾ ਰਹੋ, ਭਾਵੇਂ ਨਾ ਵੀ ਵੱਛੀ ਛੱਡ, ਵੀ ਏਡੀ ਠੰਡੀ ਆਪਣੇ ਘਰ ਦੇ ਚੋਦੇ ਆ।
ਹਾਂਜੀ ਹਾਂਜੀ। ਹਾਂਜੀ।
ਤੇ ਬਾਕੀ ਠੰਡੀ ਧੀਰੀ ਵੈੜ ਆ।
ਭਾਵੇਂ ਬੱਚਾ ਚੋਲੇ ਹਨਾ।
ਹਾਂ ਹਾਂ, ਬਾਕੀ ਬਹੁਤ ਵੈੜ ਠੰਡੀ ਆ।
ਠੀਕ ਹੈ ਵੀਰ ਜੀ। ਹਾਂਜੀ ਹਾਂਜੀ। ਤੇ ਮੁੱਲ ਵੀਰ ਜੀ ਕੀ ਕਰਦੇ ਆ ਇਹਦਾ ਆਪਾਂ?
ਮੁੱਲ ਵੀਰ ਜੀ ਆਪਾਂ ਇਹਦਾ 50 ਕਰਦੇ ਆ, ਜਿਹੜੀ ਦੇਣੀ ਵੀਰ ਜੀ ਆਪਾਂ 48,000 ਦੀ ਆਪਾਂ ਨਾ ਦੇ ਦਾਂਗੇ।
ਹਾਂਜੀ। ਯੈਸ ਨੋ 48,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਵੀਰ ਜੀ ਇੱਕ ਵਾਰੀ ਆਪਣਾ ਐਡਰੈਸ ਤੇ ਫੋਨ ਨੰਬਰ ਦੱਸ ਦਿਓ।
ਐਡਰੈਸ ਵੀਰ ਜੀ ਆਪਣਾ ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਠੀਕ ਹੈ ਭਰਾ ਜੀ। ਤੇ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ। ਮੋਬਾਈਲ ਨੰਬਰ ਆਪਣਾ 99148 88419।
ਹਾਂਜੀ। ਠੀਕ ਹੈ ਜੀ।
ਹਾਂਜੀ,
ਓਕੇ ਜੀ, ਧੰਨਵਾਦ ਜੀ।
ਓਕੇ ਵੀਰ ਜੀ।